ਸੰਗਤਾਂ ਉਡੀਕਦੀਆਂ, ਉਡੀਕਦੀਆਂ, ਦੇ ਦਰਸ਼ਨ ਗੁਰ ਮੇਰੇ ਸੰਗਤਾਂ ਉਡੀਕਦੀਆਂ। ਧਰਮੀ ਸਤਿਗੁਰੂ ਰੁਲ ਜਾਣਾ ਸੀ ਵਿੱਚ ਦੁਨੀਆਦਾਰ ਦੇ ਮੇਲੇ ਦੇ, ਬਾਂਹ ਕਿਸੇ ਨੇ ਨਹੀਂ ਫੜਨੀ ਸੀ ਔਗਣ ਹਾਰਿਆਂ ਦੀ। ਜੇ ਆਉਣੇ ਹੁੰਦੇ ਨਾ ਧਰਮੀਆਂ ਤੇਰੇ ਸੰਗਤਾਂ ਉਡੀਕਦੀਆਂ, ਉਡੀਕਦੀਆਂ, ਦੇ ਦਰਸ਼ਨ ਗੁਰ ਮੇਰੇ ਸੰਗਤਾਂ ਉਡੀਕਦੀਆਂ, ਉਡੀਕਦੀਆਂ, ਦੇ ਦਰਸ਼ਨ ਗੁਰ ਮੇਰੇ ਸੰਗਤਾਂ ਉਡੀਕਦੀਆਂ ਉਡੀਕਦੀਆਂ, ਦੇ ਦਰਸ਼ਨ ਗੁਰ ਮੇਰੇ ਸੰਗਤਾਂ ਉਡੀਕਦੀਆਂ।
ਜੀ। ਧਰਮੀ ਸਤਿਗੁਰੂ ਪਤਾ ਨੀ ਕੀ ਹਾਲ ਹੋਣਾ ਸੀ ਐਨਾ ਜੀਵਾਂ ਦਾ, ਰੁਲ ਜਾਣਾ ਸੀ ਵਿੱਚ ਦੁਨੀਆਦਾਰ ਦੇ ਮੇਲੇ ਦੇ। ਪਤਾ ਨੀ ਕਿਵੇਂ ਗੁਜ਼ਾਰਾ ਹੋਣਾ ਸੀ ਕਲਯੁਗ ਜੀਵਾਂ ਦਾ ਵਿੱਚ ਐਨਾ ਨਗਰਾਂ ਦੇ, ਜੇ ਮੇਲੇ ਹੁੰਦੇ ਨਾ ਧਰਮੀਆਂ
ਤੇਰੇ ਸੰਗਤਾਂ ਉਡੀਕਦੀਆਂ, ਉਡੀਕਦੀਆਂ, ਦੇ ਦਰਸ਼ਨ ਗੁਰ ਮੇਰੇ ਸੰਗਤਾਂ ਉਡੀਕਦੀਆਂ, ਉਡੀਕਦੀਆਂ, ਦੇ ਦਰਸ਼ਨ ਗੁਰ ਮੇਰੇ ਸੰਗਤਾਂ ਉਡੀਕਦੀਆਂ। ਓਵੇ ਲਾਜਾਂ ਰੱਖ ਲਿਓ ਔਗਣ ਹਾਰਿਆਂ ਦੀਆਂ, ਜਿਵੇਂ ਰੱਖੀਆਂ ਸੀ ਪਾਂਡਵਾਂ ਦੀਆਂ, ਬਚਾ ਲਿਆ ਸੀ ਰਿਖੀ ਦਰਵਾਸਾ ਦੇ ਸਰਾਪ ਤੋਂ। ਨਾਲ ਇੱਕ ਚੌਲ ਦੇ ਦਾਣੇ ਦੇ ਢਿੱਡ ਭਰਤੇ ਰਿਸ਼ੀਆਂ ਮੁਨੀਆਂ ਦੇ ਤੇ ਸਾਰੀ ਪੈਦਾਇਸ਼ ਰਚੀ ਦੇ। ਮਾਤਾ ਦਰੋਪਾ ਢਹਿ ਪਈ ਵਿੱਚ ਚਰਨਾਂ ਦੇ, ਅੱਜ ਭਸਮ ਹੋ ਜਾਂਦੇ ਵਿੱਚ ਰਿਸ਼ੀ ਦੇ ਸਰਾਪ ਦੇ। ਜੇ ਆਉਣੇ ਹੁੰਦੇ ਨਾ ਧਰਮੀਆਂ ਤੇਰੇ ਸੰਗਤਾਂ ਉਡੀਕਦੀਆਂ, ਉਡੀਕਦੀਆਂ, ਦੇ ਦਰਸ਼ਨ ਗੁਰ ਮੇਰੇ ਸੰਗਤਾਂ ਉਡੀਕਦੀਆਂ, ਉਡੀਕਦੀਆਂ, ਦੇ ਦਰਸ਼ਨ ਗੁਰ ਮੇਰੇ ਸੰਗਤਾਂ ਉਡੀਕਦੀਆਂ, ਉਡੀਕਦੀਆਂ, ਦੇ ਦਰਸ਼ਨ ਗੁਰ ਮੇਰੇ ਸੰਗਤਾਂ ਉਡੀਕਦੀਆਂ।
ਬਹੁਤ ਜਨਮ ਹੋਏ ਵਿਛੜੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਔਗਣ ਹਾਰਿਆਂ ਨੂੰ ਲਾ ਲਓ ਵਿੱਚ ਲੇਖੇ ਦੇ, ਲਾ ਲਈਂ ਨਾਲ ਆਪਦੇ ਚਰਨਾਂ ਦੇ। ਧਰਮੀ ਸਤਿਗੁਰੂ ਬਹੁਤ ਜਨਮ ਹੋ ਗਏ ਪਾਉਂਦਿਆਂ ਫਿਰਦਿਆਂ ਨੂੰ, ਹੁਣ ਸੱਚੇ ਚਰਨ ਧਰੋ
ਸਿਰ ਮੇਰੇ ਸੰਗਤਾਂ ਉਡੀਕਦੀਆਂ, ਡੀਕਦੀਆਂ ਦੇ ਦਰਸ਼ਨ ਗੁਰ ਮੇਰੇ ਸੰਗਤਾਂ ਡੀਕਦੀਆਂ ਡੀਕਦੀਆਂ ਦੇ ਦਰਸ਼ਨ ਗੁਰ ਮੇਰੇ ਸੰਗਤਾਂ ਡੀਕਦੀਆਂ ਡੀਕਦੀਆਂ ਦੇ ਦਰਸ਼ਨ ਗੁਰ ਮੇਰੇ ਸੰਗਤਾਂ ਡੀਕਦੀਆਂ। ਧਰਮੀ ਸਤਿਗੁਰੂ ਰੱਖ ਲਿਓ ਰੱਖੀਆਂ ਆਪਦੇ ਉਮਤ ਪਤਾ ਸਾਰਾ ਚੀਰੀਆਂ ਜਿਵੇਂ ਰੱਖੀਆਂ ਸੀ ਪਾਂਡਵਾਂ ਦੀਆਂ, ਨਾਲੇ ਤਾਂ ਨਾਲ ਰਹਿੰਦੇ ਸੀ, ਨਾਲੇ ਮਾਣ ਤੋੜ ਦਿੰਦੇ ਸੀ ਪਾਂਡਵਾਂ ਦਾ। ਵੇਖੋ ਕਹਿੰਦੇ ਪਾਂਡੋ ਕੀਨੇ ਯੁੱਧ ਲੜਿਆ, ਪੁੱਛਾਂਗੇ ਜਾ ਕੇ ਬਰਬਰੀ ਨੂੰ। ਜਾਵੜੇ ਕੋਲੇ ਬਰਬਰੀ ਦੇ, ਹੱਸ ਕੇ ਕਹਿੰਦੇ ਪਾਂਡਵੋ ਤੁਹਾਡੇ ਜੋ ਕੋਈ ਦਿਸਿਆ ਨਾ। ਕ੍ਰਿਸ਼ਨ ਦਾ ਸੁਦਰਸ਼ਨ ਚੱਕਰ ਦੀਂਦਾ ਫਿਰਦਾ ਚਾਰ ਸੰਗਤਾਂ ਡੀਕਦੀਆਂ ਡੀਕਦੀਆਂ ਦੇ ਦਰਸ਼ਨ ਗੁਰ ਮੇਰੇ ਸੰਗਤਾਂ ਡੀਕਦੀਆਂ ਡੀਕਦੀਆਂ ਦੇ ਦਰਸ਼ਨ ਗੁਰ ਮੇਰੇ ਸੰਗਤਾਂ ਡੀਕਦੀਆਂ ਡੀਕਦੀਆਂ ਦੇ ਦਰਸ਼ਨ ਗੁਰ ਮੇਰੇ ਸੰਗਤਾਂ ਡੀਕਦੀਆਂ।
ਚੁਫੇਰੇ
ਧਰਮੀ ਸਤਿਗੁਰੂ ਬਖਸ਼ ਬਖਸ਼ ਕੇ ਲਾਲੋ ਨਾਲ ਚਰਨਾਂ ਦੇ ਪਹਿਲਾਂ ਵਿਛੋੜੇ ਪੈ ਗਏ, ਹੁਣ ਵਿਛੋੜੇ ਪਾਇਓ ਨਾ ਲਾਲੋ, ਨਾਲ ਚਰਨਾਂ ਦੇ ਦਿਓ ਸਬਕ ਨਾਮ ਭਾਜਨ। ਧਰਮੀ ਸਤਿਗੁਰੂ ਬਾਪੂ ਜੀ ਔਖੇ ਝੱਲਣੇ
ਵਿਛੋੜੇ ਤੇਰੇ ਸੰਗਤਾਂ ਡੀਕਦੀਆਂ ਡੀਕਦੀਆਂ ਦੇ ਦਰਸ਼ਨ ਗੁਰ ਮੇਰੇ ਸੰਗਤਾਂ ਡੀਕਦੀਆਂ ਡੀਕਦੀਆਂ ਦੇ ਦਰਸ਼ਨ ਗੁਰ ਮੇਰੇ ਸੰਗਤਾਂ ਡੀਕਦੀਆਂ ਡੀਕਦੀਆਂ ਦੇ ਦਰਸ਼ਨ ਗੁਰ ਮੇਰੇ ਸੰਗਤਾਂ ਡੀਕਦੀਆਂ। ਲੈ ਲੋ ਖਬਰਾਂ, ਲੈ ਲੋ ਖਬਰਾਂ ਜਿਵੇਂ ਲਈਆਂ ਸੀ 13ਵੀਂ 14ਵੀਂ ਸਦੀ ਦੀਆਂ ਤਾਕਤ ਢਹਾਲੇ ਵਿੱਚ ਜਗਰਾਵਾਂ ਦੇ ਡੇਰੇ ਲਾਲੇ ਮੇਰੇ ਦਾਦਿਆਂ ਨੇ। ਓ 125 ਮਣ ਗੁੜ ਵੰਡਿਆ ਵਿੱਚ ਜਗਰਾਵਾਂ ਦੇ, ਕਹਿੰਦੇ ਪੋਨੇ ਵਿੱਚ ਚੰਨ ਚੜ ਗਿਆ, ਚਾਨਣ ਹੋ ਗਿਆ ਚਾਰ ਚੁਫੇਰੇ ਸੰਗਤਾਂ ਡੀਕਦੀਆਂ ਡੀਕਦੀਆਂ ਦੇ ਦਰਸ਼ਨ ਗੁਰ ਮੇਰੇ ਸੰਗਤਾਂ ਡੀਕਦੀਆਂ ਡੀਕਦੀਆਂ ਦੇ ਦਰਸ਼ਨ ਗੁਰ ਮੇਰੇ ਸੰਗਤਾਂ ਡੀਕਦੀਆਂ ਡੀਕਦੀਆਂ ਦੇ ਦਰਸ਼ਨ ਗੁਰ ਮੇਰੇ ਸੰਗਤਾਂ
ਡੀਕਦੀਆਂ। ਧਰਮੀ ਸਤਿਗੁਰੂ ਬਖਸ਼ ਬਖਸ਼ ਕੇ ਲਾਈ ਰੱਖਿਓ ਨਾਲ ਚਰਨਾਂ ਦੇ ਔਗਣ ਹਾਰਿਆਂ ਨੂੰ ਅਸੀਂ ਕਲਯੁਗ ਤੇ ਜੀਵ ਭਾਵਾਂ ਦੀ ਹੈ ਨੀ ਕਿਸੇ ਵੀ ਲਾਇਕ ਦੇ ਕੀ ਬਾਚਨ ਕਰਕੇ ਆਇਆ ਸੀ ਨਾਲ ਰੱਬ ਸੱਚੇ ਦੇ ਵਾ ਲੱਗ ਗਈ ਐਸੇ ਕਾਲ ਯੁੱਗ ਦੀ ਧਰਮੀ ਸਤਿਗੁਰੂ ਬਚਾ ਕੇ ਰੱਖ ਲੋਗੇ ਤਾਂ ਰਹਿ ਜਾਂਗੇ ਔਗਣ ਹਾਰਿਆਂ ਨੂੰ ਹੁਣ ਵਿਛੋੜੇ ਪਾਵੀਂ ਨਾ ਬਾਪੂ ਜੀ ਔਖੇ ਝੱਲਣੇ ਵਿਛੋੜੇ
ਤੇਰੇ ਸੰਗਤਾਂ ਢੀਕਦੀਆਂ ਢੀਕਦੀਆਂ ਦੇ ਦਰਸ਼ਨ ਗੁਰ ਮੇਰੇ ਸੰਗਤਾਂ ਢੀਕਦੀਆਂ ਢੀਕਦੀਆਂ ਦੇ ਦਰਸ਼ਨ ਗੁਰ ਮੇਰੇ ਸੰਗਤਾਂ ਢੀਕਦੀਆਂ ਜੇ ਢੀਕਦੀਆਂ ਦੇ ਦਰਸ਼ਨ ਗੁਰ ਮੇਰੇ ਸੰਗਤਾਂ ਢੀਕਦੀਆਂ ਉੱਥੇ ਲੈ ਜਾ ਸਾਰੀ ਨੂੰ ਰੱਬਾ ਜਿੱਥੇ ਸ਼ੇਸ਼ ਯਾਰ ਤਾਂ ਕਰਦਾ ਉੱਥੇ ਲੈ ਜਾ ਸਾਰੀ ਨੂੰ ਰੱਬਾ ਜਿੱਥੇ ਸ਼ੇਸ਼ ਯਾਰ ਤਾਂ ਕਰਦਾ ਉੱਥੇ ਲੈ ਜਾ ਸਾਰੀ ਨੂੰ ਰੱਬਾ। ਲੈ ਜੋ ਸੁਰਤੀਆਂ ਬੇਰਤੀਆਂ ਬੰਨ ਕੇ ਵਿੱਚ ਉਹਨਾਂ ਮਜਨਾਂ ਦੇ ਜਿੱਥੇ ਇੱਕ ਪਣਿੰਦਾ ਦੋ ਹੈ ਨਾ ਮਹੀਨਾ ਹਾੜ ਤੇ ਪੋਹ ਹੈ ਨਾ ਉੱਥੇ ਚੰਦ ਤੇ ਸੂਰਜ ਨਹੀਂ ਚੜਦਾ ਉੱਥੇ ਲੈ ਜਾ ਸਾਰੀ ਨੂੰ ਰੱਬਾ ਜਿੱਥੇ ਸ਼ੇਸ਼ ਯਾਰ ਤਾਂ ਕਰਦਾ ਉੱਥੇ ਲੈ ਜਾ ਸਾਰੀ ਨੂੰ ਰੱਬਾ ਜਿੱਥੇ ਸ਼ੇਸ਼ ਯਾਰ ਤਾਂ ਕਰਦਾ ਉੱਥੇ ਲੈ ਜਾ ਸਾਰੀ ਨੂੰ ਰੱਬਾ।
ਧਰਮੀ ਸਤਿਗੁਰੂ ਲੈ ਜੋ ਲੈ ਜੋ ਸੁਰਤੀਆਂ ਬਿਰਤੀਆਂ ਕਾਇਮ ਕਰਕੇ ਵਿੱਚ ਉਹਨਾਂ ਥਾਵਾਂ ਦੇ ਕਰਾ ਦੇ ਦਰਸ਼ਨ ਸਾਰੀ ਨੂੰ ਜਿੱਥੇ ਲਿਖਿਆ ਸਿਰਨਾਮਾ ਬਾਬੇ ਕੁਰਸੀ ਵਾਲਿਆਂ ਦਾ। ਲੈ ਜਾ ਸੁਰਤੀਆਂ ਬਿਰਤੀਆਂ ਕਾਇਮ ਕਰਕੇ ਵਿੱਚ ਉਹਨਾਂ ਥਾਵਾਂ ਤੇ ਜਿੱਥੇ ਜਾਇਆਂ ਤੋਂ ਚੱਕੀ ਦਾ
ਧੂਈ ਦਾ ਪੜਦਾ ਉੱਥੇ ਲੈ ਜਾ ਸਾਰੀ ਨੂੰ ਰੱਬਾ ਜਿੱਥੇ ਸ਼ੇਸ਼ ਯਾਰ ਤਾਂ ਕਰਦਾ ਉੱਥੇ ਲੈ ਜਾ ਸਾਰੀ ਨੂੰ ਰੱਬਾ ਜਿੱਥੇ ਸ਼ੇਸ਼ ਯਾਰ ਤਾਂ ਕਰਦਾ, ਉੱਥੇ ਲੈ ਜਾ ਸਾਰੀ ਨੂੰ ਰੱਬਾ। ਲੈ ਓ ਲੈ ਓ ਲੈ ਓ ਸੁਰਤੀਆਂ ਵਿੱਚ ਗਾਸ ਪਤਾਲ, ਧਰਮੀਆਂ ਵਿੱਚ ਨਰੈਣੀ ਪੁਰੀਆਂ ਦੇ, ਜਿੱਥੇ ਪੰਜੇ ਪਾਂਡੋ ਰਹਿੰਦੇ ਤੇਰੇ, ਜਿੱਥੇ ਅਸ਼ਟਭੁਜੀ ਕ੍ਰਿਸ਼ਨ ਮਹਾਰਾਜ ਚਾਨਣ ਮਣੀਆਂ ਦੇ ਕਰਦਾ, ਉੱਥੇ ਲੈ ਜਾ ਸਾਰੀ ਨੂੰ ਰੱਬਾ। ਜਿੱਥੇ ਸ਼ੇਸ਼ ਯਾਰ ਤਾਂ ਕਰਦਾ, ਉੱਥੇ ਲੈ ਜਾ ਸਾਰੀ ਨੂੰ ਰੱਬਾ। ਜਿੱਥੇ ਸ਼ੇਸ਼ ਯਾਰ ਤਾਂ ਕਰਦਾ, ਉੱਥੇ ਲੈ ਜਾ ਸਾਰੀ ਨੂੰ ਰੱਬਾ।
ਇਹ ਤਾਂ ਸੀ ਮੇਰੇ ਦਾਤਿਆਂ ਨੇ ਕਹਿੰਦੇ, ਇਹੋ ਜਿਹਾ ਦੁਨੀਆ ਦਾ ਨਕਸ਼ਾ ਬਦਲ ਕੇ ਕਰ ਦਿਆਂਗੇ, ਇਹੋ ਜਿਹੀ ਖੇਡ ਲਿਆਵਾਂਗੇ ਵਿੱਚ ਮਾਤ ਲੋਕ ਦੇ ਆਊਗੀ ਬਾਣੀ ਵਿੱਚੋਂ ਫਿਰਦਿਆਂ ਦਿਓ ਬੰਦਾ ਰਹੂ ਤੂੰ ਹੀ ਤੂੰ ਹੀ ਦਾ ਹੰਗਾ
ਹਰਾ ਭਰਦਾ, ਉੱਥੇ ਲੈ ਜਾ ਸਾਰੀ ਨੂੰ ਰੱਬਾ। ਜਿੱਥੇ ਸ਼ੇਸ਼ ਯਾਰ ਤਾਂ ਕਰਦਾ, ਉੱਥੇ ਲੈ ਜਾ ਸਾਰੀ ਨੂੰ ਰੱਬਾ। ਜਿੱਥੇ ਸ਼ੇਸ਼ ਯਾਰ ਤਾਂ ਕਰਦਾ, ਉੱਥੇ ਲੈ ਜਾ ਸਾਰੀ ਨੂੰ ਰੱਬਾ। ਉਹੀ ਸ਼ੇਸ਼ ਨਰੈਣ ਦਾ ਆਉਣਾ ਵਿੱਚ ਤ੍ਰੇਤੇ ਲਛਮਣ ਦੇ ਰੂਪ ਦੇ, ਉਹੀ ਆਉਣਾ ਵਿੱਚ ਦਵਾਪਰ ਵੱਡੇ ਭਾਈ ਦੇ ਰੂਪ ਦੇ, ਆਉਣਾ ਵਿੱਚ ਨੂਰਾਂ ਪਰੀਆਂ ਦੇ। ਆਖੇ ਆਪਦੇ ਪਿਆਰੇ ਕ੍ਰਿਸ਼ਨ ਦੇ, ਇਹਨਾਂ ਸੰਗਤਾਂ ਨੂੰ ਚਾਨਣ ਮਣੀਆਂ ਦੇ ਕਰਦਾ, ਉੱਥੇ ਲੈ ਜਾ ਸਾਰੀ ਨੂੰ ਰੱਬਾ। ਜਿੱਥੇ ਸ਼ੇਸ਼ ਯਾਰ ਤਾਂ ਕਰਦਾ, ਉੱਥੇ ਲੈ ਜਾ ਸਾਰੀ ਨੂੰ ਰੱਬਾ। ਜਿੱਥੇ ਸ਼ੇਸ਼ ਯਾਰ ਤਾਂ ਕਰਦਾ, ਉੱਥੇ ਲੈ ਜਾ ਸਾਰੀ ਨੂੰ ਰੱਬਾ।
ਇਹ ਤਾਂ ਸੀ ਮੇਰੇ ਦਾਦਿਆਂ ਨੇ ਕਹਿੰਦੇ, ਜਾਵਾਂਗੇ ਵਿੱਚ ਦੁਨੀਆ ਦੇ ਸਾਰੀ, ਬਖਸ਼ ਕੇ ਆਵਾਂਗੇ, ਕੰਮ ਕਾਰ ਵਿਹਾਰ ਕਰਿਆ ਕਰਾਂਗੇ, ਵਿਚਰਿਆ ਕਰਾਂਗੇ ਵਿੱਚ ਦੀ ਲੋਕਾਂ ਦੇ, ਵਿਰਲਿਆਂ ਨੂੰ ਪਤਾ ਲੱਗੂ ਮੇਰੇ
ਘਰ ਦਾ, ਉੱਥੇ ਲੈ ਜਾ ਸਾਰੀ ਨੂੰ ਰੱਬਾ। ਜਿੱਥੇ ਸ਼ੇਸ਼ ਯਾਰ ਤਾਂ ਕਰਦਾ, ਉੱਥੇ ਲੈ ਜਾ ਸਾਰੀ ਨੂੰ ਰੱਬਾ, ਜਿੱਥੇ ਸ਼ੇਸ਼ ਯਾਰ ਤਾਂ ਕਰਦਾ, ਉੱਥੇ ਲੈ ਜਾ ਸਾਰੀ ਨੂੰ ਰੱਬਾ। ਭੇਜੋ ਭੇਜੋ ਬਾਣੀ ਸ਼ੇਸ਼ ਦਵਾਰ ਦੀ, ਪੁੱਤਰ ਸੋ ਵਾਰੀ ਨਾਮ ਲੈਂਦਾ ਵਿੱਚ ਇੱਕ ਵਾਰੀ ਦੇ। ਭਜਾ ਦੋ ਸੁਰਤੀਆਂ ਉੱਤੇ ਸ਼ੇਸ਼ ਦੇ ਦਵਾਰੇ ਤੇ, ਜਿੱਥੇ ਜਾਇਆ ਤੋ ਰੰਗ ਧੂਣ ਸਵਾਇਆ ਚੜਦਾ, ਉੱਥੇ ਲੈ ਜਾ ਸਾਰੀ ਨੂੰ ਰੱਬਾ, ਜਿੱਥੇ ਸ਼ੇਸ਼ ਯਾਰ ਤਾਂ ਕਰਦਾ, ਉੱਥੇ ਲੈ ਜਾ ਸਾਰੀ ਨੂੰ ਰੱਬਾ, ਜਿੱਥੇ ਸ਼ੇਸ਼ ਯਾਰ ਤਾਂ ਕਰਦਾ, ਉੱਥੇ ਲੈ ਜਾ ਸਾਰੀ ਨੂੰ ਰੱਬਾ।
ਵੇਖੋ ਵੀਰ ਨੂੰ ਆਉਣਾ ਰੱਬ ਸੱਚੇ ਦਾ, ਵਿੱਚ ਨੂਰ ਪਰੀਆਂ ਦੇ ਲੈ ਕੇ ਆ ਗਿਆ। ਪੰਜਾਂ ਪਾਂਡਵਾਂ ਨੂੰ ਫੇਲ ਕੀਤਾ ਵਿੱਚ ਪੂਰੀ ਨੇ ਸਾਰੀ ਵਾਲੀ ਵਿੱਚ ਇੱਕੇ ਪਲੜੇ ਦੇ, ਨਾਲੇ ਵਿੱਚ ਨੂਰ ਪਰੀਆਂ ਦੇ, ਸਾਰੀ ਦੇ ਹੱਕ ਚ ਫਰਿਆਦਾਂ
ਕਰਦਾ, ਉੱਥੇ ਲੈ ਜਾ ਸਾਰੀ ਨੂੰ ਰੱਬਾ, ਜਿੱਥੇ ਸ਼ੇਸ਼ ਯਾਰ ਤਾਂ ਕਰਦਾ, ਉੱਥੇ ਲੈ ਜਾ ਸਾਰੀ ਨੂੰ ਰੱਬਾ, ਜਿੱਥੇ ਸ਼ੇਸ਼ ਯਾਰ ਤਾਂ ਕਰਦਾ, ਉੱਥੇ ਲੈ ਜਾ ਸਾਰੀ ਨੂੰ ਰੱਬਾ। ਮੋਹਰਾਂ ਲਾ ਦੇ ਫਜ਼ਲ ਦੀਆਂ, ਬੰਨੇ ਲਾ ਦੇ ਸੰਗਤਾਂ ਦੀ ਬੇੜੀ, ਮੋਹਰਾਂ ਲਾ ਦੇ ਫਜ਼ਲ ਦੀਆਂ, ਬੰਨੇ ਲਾ ਦੇ ਸੰਗਤਾਂ ਦੀ ਬੇੜੀ, ਮੋਹਰਾਂ ਲਾ ਦੇ ਫਜ਼ਲ ਦੀਆਂ। ਧਰਮੀ ਸਤਿਗੁਰੂ ਪਲਦੀ ਰਹਿਨੀ ਆਂ ਉੱਤੇ ਪੁਰੀ ਦੇ ਘਾਟ ਤੇ, ਕੀਤੇ ਸ਼ੰਕਰ ਦਿਸ ਜੇ ਇਹਨਾਂ ਅੱਖੀਆਂ ਨੂੰ, ਕਿਤੇ ਵੱਜਦੀ ਸੋਹਣਾ ਜੇ ਬੰਸਰੀ ਤੇਰੀ। ਮੋਹਰਾਂ ਲਾ ਦੇ ਫਜ਼ਲ ਦੀਆਂ, ਬੰਨੇ ਲਾ ਦੇ ਸੰਗਤਾਂ ਦੀ ਬੇੜੀ, ਮੋਹਰਾਂ ਲਾ ਦੇ ਫਜ਼ਲ ਦੀਆਂ, ਬੰਨੇ ਲਾ ਦੇ ਸੰਗਤਾਂ ਦੀ ਬੇੜੀ, ਮੋਹਰਾਂ ਲਾ ਦੇ ਫਜ਼ਲ ਦੀਆਂ।
ਧਰਮੀ ਸਤਿਗੁਰੂ ਦੇ ਜੋ ਦਰਸ਼ਨ, ਅੱਖੀਆਂ ਤਰਸ ਤੁਹਾਡੇ ਦੀਦਾਰ ਨੂੰ ਖੜ ਕੇ ਰਹਿੰਦੇ ਦੇ ਉੱਤੇ ਬੂਹੇ ਦੇ, ਕੀਤੇ ਸ਼ੰਕਰ ਦਿਸ ਜਾਣ ਐਨਾ ਅੱਖੀਆਂ ਨੂੰ।
ਕਿਤੇ ਆਉਂਦੀ ਨੂੰ ਰਿੰਦੇ
ਸੱਜੇ ਧਰਮੀਆਂ ਤੇਰੀ, ਮੋਹਰਾਂ ਲਾ ਦੇ ਫਜ਼ਲ ਦੀਆਂ, ਬੰਨੇ ਲਾ ਦੇ ਸੰਗਤਾਂ ਦੀ ਬੇੜੀ। ਮੋਹਰਾਂ ਲਾ ਦੇ ਫਜ਼ਲ ਦੀਆਂ, ਬੰਨੇ ਲਾ ਦੇ ਸੰਗਤਾਂ ਦੀ ਬੇੜੀ। ਮੋਹਰਾਂ ਲਾ ਦੇ ਫਜ਼ਲ ਦੀਆਂ। ਧਰਮੀ ਸਤਿਗੁਰੂ ਉਡੀਕਾਂ ਕਰਦੀ ਰਹਿੰਦੀ ਆਂ ਖੜ੍ਹ ਖੜ੍ਹ ਤੁਹਾਡੇ ਸੱਚ ਦੇ ਦਵਾਰਿਆਂ ਤੇ, ਜਿਵੇਂ ਉਡੀਕਾਂ ਕਰੀਆਂ ਸੀ ਯਾਕੂਬ ਨਬੀ ਨੇ ਯੂਸਫ ਦੇ ਮਿਲਣ ਦੀਆਂ। ਅੰਨ ਦਾ ਟੁਕੜਾ ਪਾਇਆ ਨਾ ਵਿੱਚ ਮੁਖੜੇ ਦੇ, ਕਿਤੇ ਕਹਿੰਦਾ ਝਲਕ ਵੱਜ ਜੇ ਧਰਮੀਆਂ ਤੇਰੀ। ਮੋਹਰਾਂ ਲਾ ਦੇ ਫਜ਼ਲ ਦੀਆਂ, ਬੰਨੇ ਲਾ ਦੇ ਸੰਗਤਾਂ ਦੀ ਬੇੜੀ। ਮੋਹਰਾਂ ਲਾ ਦੇ ਫਜ਼ਲ ਦੀਆਂ, ਬੰਨੇ ਲਾ ਦੇ ਸੰਗਤਾਂ ਦੀ ਬੇੜੀ। ਮੋਹਰਾਂ ਲਾ ਦੇ ਫਜ਼ਲ
ਦੀਆਂ। ਧਰਮੀ ਸਤਿਗੁਰੂ ਖੜ ਕੇ ਵੇਂਹਦੇ ਰਹਿੰਦੇ ਵਾਂਗੂ ਮਾਤਾ ਭੀਲਣੀ ਦੇ ਉੱਤੇ, ਸੋਡੇ ਦਵਾਰਿਆਂ ਤੇ ਕੀਤੇ ਸ਼ੰਕਰ ਦੇਸ ਜਾਣ ਇਹਨਾਂ ਅੱਖੀਆਂ ਨੂੰ, ਕੀਤੇ ਵਿੱਚੋਂ ਇਹਨਾਂ ਨਗਰਾਂ ਦਿਓ ਮੁੰਦਰਾ ਮੇਲ
ਜੇ ਨਿਸ਼ਾਨੀ ਤੇਰੀ। ਮੋਹਰਾਂ ਲਾ ਦੇ ਫਜ਼ਲ ਦੀਆਂ, ਬੰਨੇ ਲਾ ਦੇ ਸੰਗਤਾਂ ਦੀ ਬੇੜੀ। ਮੋਹਰਾਂ ਲਾ ਦੇ ਫਜ਼ਲ ਦੀਆਂ, ਬੰਨੇ ਲਾ ਦੇ ਸੰਗਤਾਂ ਦੀ ਬੇੜੀ। ਮੋਹਰਾਂ ਲਾ ਦੇ ਫਜ਼ਲ ਦੀਆਂ। ਧਰਮੀ ਸਤਿਗੁਰੂ ਲਾ ਕੇ ਰੱਖ ਲੋ ਨਾਲ ਚਰਨਾਂ ਦੇ, ਜਨਮਾਂ ਜਨਮਾਂ ਦੀਆਂ ਹੋਈਆਂ ਹੋਈਆਂ ਸਿਰ ਪੱਥਰਾਂ ਨੂੰ ਸੁਰਜੀਤ ਕਰ ਲੋ ਵਾਂਗੂ ਮਾਤਾ ਅਹੱਲਿਆ ਦੇ ਚਰਨ ਟਿਕਾ ਦੋ ਉੱਤੇ ਸੀਸ ਤੇ। ਚੰਗੀ ਮੰਦੀ ਵੱਜੂਗੀ ਧਰਮੀਆਂ ਤੇਰੀ। ਮੋਹਰਾਂ ਲਾ ਦੇ ਫਜ਼ਲ ਦੀਆਂ, ਬੰਨੇ ਲਾ ਦੇ ਸੰਗਤਾਂ ਦੀ ਬੇੜੀ। ਮੋਹਰਾਂ ਲਾ ਦੇ ਫਜ਼ਲ ਦੀਆਂ, ਬੰਨੇ ਲਾ ਦੇ ਸੰਗਤਾਂ ਦੀ ਬੇੜੀ। ਮੋਹਰਾਂ ਲਾ ਦੇ
ਫਜ਼ਲ ਦੀਆਂ। ਧਰਮੀ ਸਤਿਗੁਰੂ ਸਦਾ ਸਦਾ ਦਾ ਮੇਲਾ, ਸਦਾ ਸਦਾ ਦਾ ਸਤਸੰਗ ਬਖਸ਼ ਦੇ। ਆਪਦਾ ਆਪਦੇ ਰੂਪ ਪਿਆਰਿਆਂ ਦਾ ਨਾਂ ਖੜਕਾ ਖੜਕਾ ਕੇ ਵੇਖੀਂ, ਖੋਟਿਆਂ ਨੂੰ ਕੁਛ ਨੀ ਨਿਬੜਨਾ ਵਿੱਚ ਛੰਡ ਮਛੰਡੀਆਂ ਦਿਓ। ਧਰਮੀ ਸਤਿਗੁਰੂ ਨਾਲ ਲਾ ਕੇ ਰੱਖਿਓ ਆਪਦੇ ਚਰਨਾਂ ਦੇ, ਕਲਯੁਗ ਜੀਵਾਂ ਦੀ ਗਲਤੀ
ਵੇਖੋਗੇ ਕਿਹੜੀ ਕਿਹੜੀ। ਮੋਹਰਾਂ ਦੇ ਫਜ਼ਲ ਦੀਆਂ, ਬੰਨੇ ਲਾ ਦੇ ਸੰਗਤਾਂ ਦੀ ਬੇੜੀ, ਮੋਹਰਾਂ ਲਾ ਦੇ ਫਜ਼ਲ ਦੀਆਂ, ਬੰਨੇ ਲਾ ਦੇ ਸੰਗਤਾਂ ਦੀ ਬੇੜੀ, ਮੋਹਰਾਂ ਲਾ ਦੇ ਫਜ਼ਲ ਦੀਆਂ। ਧਰਮੀ ਸਤਿਗੁਰੂ ਜੇ ਤੁਸੀਂ ਰੱਖ ਲਓਗੇ ਤਾਂ ਰਹਿ ਜਾਂਗੇ, ਜਿਵੇਂ ਰੱਖਿਆ ਸੀ ਪਾਂਡਵਾਂ ਨੂੰ ਮਹਾਭਾਰਤ ਦੇ ਯੁੱਧ ਤੋਂ ਬਚਾ ਲਿਆ ਪੰਜਾਂ ਨੂੰ, ਉਵੇਂ ਸੁਣ ਲੋ ਬੇਨਤੀਆਂ, ਸਦਾ ਹੀ ਹਾਜ਼ਰ ਨਾਜ਼ਰ ਰਹਿਓ ਆਪਦੀਆਂ ਵਿੱਚ ਸੰਗਤਾਂ ਦੇ ਵਾਂਗ ਡੋਰਾਂ ਫੜ ਲੋ ਜ਼ਿੰਦਗੀ ਦੀਆਂ ਔਗਣ ਹਾਰਿਆਂ ਦੀਆਂ, ਜਿਵੇਂ ਫੜੀਆਂ ਸੀ ਅਰਜਨ ਪਾਂਡੋ ਦੀਆਂ। ਮੈਂ ਤੇਰੀ ਆਂ ਧਰਮੀਆ ਤੇਰੀ, ਮੋਹਰਾਂ ਲਾ ਦੇ ਫਜ਼ਲ ਦੀਆਂ, ਬੰਨੇ ਲਾ ਦੇ ਸੰਗਤਾਂ ਦੀ ਬੇੜੀ, ਮੋਹਰਾਂ ਲਾ ਦੇ ਫਜ਼ਲ ਦੀਆਂ, ਬੰਨੇ ਲਾ ਦੇ ਸੰਗਤਾਂ ਦੀ ਬੇੜੀ, ਮੋਹਰਾਂ ਲਾ ਦੇ ਫਜ਼ਲ
ਦੀਆਂ। ਧਰਮੀ ਸਤਿਗੁਰੂ, ਜਿੱਥੇ ਸਾਡੇ ਔਗਣ ਹਾਰਿਆਂ ਦਾ ਮੰਦੇ ਕਰਮ ਦਾ ਪੱਤਰਾ ਨਿਕਲੇ, ਉੱਥੇ ਹੋ ਕੇ ਰਹਿਮਦਿਲ ਹੋ ਕੇ ਮਿਹਰਬਾਨ ਕਲਮ ਵਗਾ ਦੇ ਮਾਫੀ ਦੀ, ਕਿ ਕਲਮ ਘਾਸ
ਜੂ। ਧਰਮੀਆ ਤੇਰੀ, ਮੋਹਰਾਂ ਲਾ ਦੇ ਫਜ਼ਲ ਬੰਨੇ ਲਾ ਦੇ ਸੰਗਤਾਂ ਦੀ ਬੇੜੀ, ਮੋਹਰਾਂ ਲਾ ਦੇ ਫਜ਼ਲ ਦੀਆਂ।
ਦੀਆਂ,